ਕਹਿੰਦੇ ਕਿ ਦੁਨੀਆ ਦੇ ਕਿਸੇ ਵੀ ਕੋਨੇ 'ਚ ਜੇ ਕੋਈ ਮੁਸੀਬਤ ਆਈ ਹੋਵੇ ਤਾਂ ਉੱਥੇ ਗੁਰੂ ਦਾ ਖਾਲਸਾ ਹਰ ਹਾਲ ਪਹੁੰਚ ਜਾਂਦਾ ਹੈ ਉੱਥੇ ਪੀੜਤਾਂ ਦੀ ਮਦਦ ਦੇ ਲਈ। ਤੇ ਜੇ ਇਹ ਮੁਸੀਬਤ ਆਪਦੇ ਹੀ ਪੰਜਾਬ ਤੇ ਆਈ ਹੋਵੇ ਤੇ ਫਿਰ ਗੁਰੂ ਦਾ ਖਾਲਸਾ ਕਿਵੇਂ ਨਹੀਂ ਪਹੁੰਚੇਗਾ? ਇਸੇ ਤਰ੍ਹਾਂ ਦੇ ਇੱਕ ਗੁਰੂ ਦੇ ਸਿੱਖ ਜਸਵਿੰਦਰ ਸਿੰਘ ਖਾਲਸਾ, ਇਹ ਯੂਕੇ ਤੋਂ ਆਏ ਨੇ ਜੀ। ਇਹ ਇੱਕ ਸੰਸਥਾ ਚਲਾਉਂਦੇ ਨੇ, ਐਜੂਕੇਟ ਪੰਜਾਬ ਪ੍ਰੋਜੈਕਟ। ਹਾਲਾਂਕਿ ਜਿਹੜੀ ਇਹਨਾਂ ਦੀ ਸੰਸਥਾ ਹੈ, ਉਹਦਾ ਮਕਸਦ ਹੈ ਪੰਜਾਬ ਦੇ ਬੱਚਿਆਂ ਨੂੰ ਐਜੂਕੇਟ ਕਰਨਾ, ਸਿੱਖਿਆ ਦੇਣੀ। ਪਰ ਅੱਜ ਕਹਿੰਦੇ ਜਦੋਂ ਪੰਜਾਬ ਤੇ ਭੀੜ ਆਣ ਪਈ ਆ, ਪੰਜਾਬ ਦੇ ਲੋਕ ਹੜ੍ਹਾਂ ਦੇ ਪਾਣੀ 'ਚ ਡੁੱਬ ਰਹੇ ਨੇ, ਤਾਂ ਉਹਨਾਂ ਦੀ ਮਦਦ ਕਰਨੀ ਬਣਦੀ ਸੀ। ਸਰਦਾਰ ਸਾਹਿਬ ਸਾਡੇ ਨਾਲ, ਸਰਦਾਰ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਬਸ ਮੇਰੇ ਅੰਦਰ ਥੋੜ੍ਹੀ ਆਪਣੀ ਕੌਮ ਦੇ ਨੌਜਵਾਨਾਂ ਵਾਸਤੇ ਕਹਿ ਲਓ, ਆਪਣੀ ਸਾਰੇ ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਹਾਂ, ਇੱਕ ਦਰਦ ਹੀ ਲੈ ਕੇ ਮੈਂ ਇੱਥੇ ਪਹੁੰਚਿਆ ਵਾਂ, ਕਿਉਂਕਿ ਪਿੱਛੇ 15 ਕੁ ਸਾਲਾਂ ਤੋਂ ਮੈਂ ਪੜ੍ਹਾਈ ਦੀ ਗੱਲ ਕਰਦਾ, ਸੱਤ ਫ੍ਰੀ ਸਕੂਲ ਚੱਲ ਰਹੇ ਆਪਣੇ ਲੁਧਿਆਣੇ ਵਿਚਕਾਰ। ਸਾਡਾ ਇਹ ਗੁਰੂ ਨਾਨਕ ਅਕੈਡਮੀਆਂ ਖੋਲ੍ਹੀਆਂ ਹੋਈਆਂ ਨੇ, ਬਿਲਕੁਲ ਬੱਚੇ ਕੋਲੋਂ ਪੈਸੇ ਨਹੀਂ ਲਈਦੇ। ਬਈ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਈਏ ਆਪਣੇ ਬੱਚਿਆਂ ਨੂੰ ਤੇ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਏ, ਤਾਂ ਕਿ ਕੱਲ੍ਹ ਡਾਕਟਰ ਬਣੇ ਤੇ ਉਹ ਗੁਰਦੇ ਵੇਚਣ ਵਾਲਾ ਨਾ ਹੋਵੇ, ਜੱਜ ਬਣੇ ਤੇ ਰਿਸ਼ਵਤ ਲੈਣ ਵਾਲਾ ਨਾ ਹੋਵੇ। ਤਾਂ ਇਹ ਸਾਡੇ ਮਾਂ ਪਿਓ ਕਰਦੇ ਸੀਗੇ ਤੇ ਜਿਹੜੇ ਕਿ ਮੈਂ 60 ਸਾਲ ਦਾ ਸਮਾਂ ਇੰਗਲੈਂਡ ਦੀ ਧਰਤੀ ਲਗਾਏ, ਸਾਰੀ ਦੁਨੀਆ ਮੈਂ ਫਿਰ ਚੁੱਕਾ ਹਾਂ। ਤੇ ਗੁਰੂ ਦਾ ਹੀ ਹੁਕਮ ਮੰਨਦਾ ਹੋਇਆ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਇਹ ਦੇਖਿਆ ਤੇ ਭੀੜਾਂ ਬਣ ਗਈ ਹੈ ਤੇ ਚੱਲ ਕੇ ਆਪਾਂ ਹੁਣ ਥੋੜ੍ਹੇ ਸਮੇਂ ਲਈ, ਜਦ ਤੱਕ ਇਹ ਮੁਸ਼ਕਲ ਹੈਗੀ ਹੈ, ਇਹਨਾਂ ਵੀਰਾਂ ਵਾਸਤੇ ਆਪਾਂ ਜਿਸ ਚੀਜ਼ ਦੀ ਲੋੜ ਹੈ, ਉਹ ਚੀਜ਼ ਆਪਾਂ ਲੈ ਕੇ ਆਏ ਹਾਂ, ਟਰੱਕ ਟਰਾਲੇ ਭਰ ਕੇ ਲੈ ਕੇ ਆਏ ਹਾਂ। ਔਰ ਤਕਰੀਬਨ ਜਦ ਤੱਕ ਇਹ ਸਮੱਸਿਆ ਹੈਗੀ ਹੈ, ਬਸ ਆਪਣੀ ਇੱਕੋ ਹੀ ਹੁੰਦੀ ਹੈ ਚੀਜ਼ ਕਿ ਸੰਗਤਾਂ ਮਾਇਆ ਦਿੰਦੀਆਂ, ਪਰ ਇਹ ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ, ਜੇ ਲੋੜਵੰਦਾਂ ਤੱਕ ਪਹੁੰਚਣੀ ਚਾਹੀਦੀ ਹੈ। ਮੇਰੀ ਇੱਕੋ ਹੀ ਗੱਲ ਹੁੰਦੀ ਹੈ, ਨਹੀਂ ਕਿ
ਅੱਛਾ, ਜਿਹੜੀ ਸੰਗਤ ਤੁਸੀਂ ਹੁਣ ਤੁਸੀਂ ਆਏ ਹੋ, ਤਾਂ ਕੀ ਅਬਜ਼ਰਵ ਕੀਤਾ ਕਿ ਇਸ ਵੇਲੇ ਸੰਗਤ ਨੂੰ ਕਿਸ ਚੀਜ਼ ਦੀ ਮੁੱਖ ਲੋੜ ਲੱਗੀ, ਕਿਹੜੀਆਂ ਇਹਨਾਂ ਦੀਆਂ ਤੁਹਾਨੂੰ ਮੁੱਖ ਮੁਸ਼ਕਲਾਂ ਲੱਗੀਆਂ? ਜੀ, ਜੀ। ਤੇ ਕੀ ਕੀ ਤੁਸੀਂ ਚੀਜ਼ਾਂ ਲੈ ਕੇ ਆਏ ਹੋ ਤਾਂ ਕਿ ਲੋੜਵੰਦਾਂ ਤੱਕ ਪਹੁੰਚ ਸਕਣ?
2 ਦਿਨ ਪਹਿਲੇ ਤਾਂ ਰਾਸ਼ਨ ਦੀ ਜਗ੍ਹਾ ਦੱਸਿਆ ਗਿਆ ਸੀ ਸਾਨੂੰ, ਉੱਥੇ ਰਾਸ਼ਨ ਵੰਡ ਕੇ ਆਏ ਹਾਂ। ਮੈਨੂੰ ਪਿੰਡਾਂ ਦੇ ਨਾਂ ਯਾਦ ਨਹੀਂ ਰਹਿੰਦੇ। ਆਪਾਂ ਬੜੇ ਰਾਸ਼ਨ ਵੰਡਿਆ 2 ਦਿਨ ਪਹਿਲੇ, ਪਰ ਕੱਲ੍ਹ ਅਸੀਂ ਇੱਥੇ ਆਏ ਸੀ, ਸਾਨੂੰ ਡੀਸੀ ਸਾਹਿਬ, ਅਸਿਸਟੈਂਟ ਡੀਸੀ ਸਾਹਿਬ ਲੈ ਕੇ ਆਏ ਸੀ ਆਪ, ਤੇ ਇੱਥੇ ਪਤਾ ਕੀਤਾ ਕਿ ਇਹ ਚਾਰਾ ਕਹਿੰਦੇ ਸ਼ਾਇਦ ਇਹਨੂੰ, ਅਚਾਰ ਕਹਿੰਦੇ ਗਾਵਾਂ ਮੱਝਾਂ ਦਾ, ਕਿਉਂਕਿ ਉਹ ਗਾਵਾਂ ਮੱਝਾਂ ਫਸੀਆਂ ਪਈਆਂ ਵਿਚਾਰੀਆਂ। ਤੇ ਅਸੀਂ ਫਿਰ ਉਸ ਵੇਲੇ ਜਾ ਕੱਲ੍ਹ ਸੌਦਾ ਕਰਕੇ ਤੇ ਅੱਜ ਲੈ ਕੇ ਆ ਗਏ, 180 ਕੁਇੰਟਲ ਲੈ ਕੇ ਆ ਗਏ ਹਾਂ। ਤੇ ਚੱਲ ਕੇ ਆਪਾਂ ਉੱਥੇ ਪਹੁੰਚਾਣੀ ਹੈ ਜਿੱਥੇ ਕੋਈ ਨਹੀਂ ਪਹੁੰਚਾ ਪਾ ਰਿਹਾ। ਬਾਕੀ ਸੰਗਤ ਹੋਰ ਬੜੀ ਆਂਦੀ ਪਈ ਹੈ ਤੇ ਅਸੀਂ ਕਹਿੰਦੇ ਹਾਂ ਉਹਨਾਂ ਨੂੰ ਜ਼ਰੂਰ ਆਪਾਂ ਬਚਾਈਏ, ਉਹਨਾਂ ਦੀ ਮਦਦ ਕਰੀਏ।
ਅੱਛਾ, ਤੁਸੀਂ ਹਾਲਾਤ ਕਈ ਥਾਵਾਂ ਤੇ ਤੁਸੀਂ ਜਾ ਆਏ ਜੀ, ਅੱਜ ਜੇ ਤੁਹਾਡੀ ਨਜ਼ਰ ਦੇ ਨਾਲ ਸਮਝਣਾ ਚਾਹੀਏ, ਹਾਲਾਤ ਕੀ ਨੇ ਪੰਜਾਬ ਦੇ? ਇਹ ਜਿਸ ਤਰ੍ਹਾਂ ਦੇ ਇੱਕਦਮ ਪਾਣੀ ਆਇਆ, ਲੋਕਾਂ ਦੇ ਹਾਲਾਤ ਕਿਹੋ ਜਿਹੇ ਨੇ?
ਇਹ ਦੇਖੋ, ਹਾਲਾਤ ਤਾਂ ਬਹੁਤ ਮਾੜੀ ਗੱਲ ਹੈ, ਪਰ ਮੈਨੂੰ ਜੋ ਤੱਤ ਮੈਂ ਕੱਢਿਆ, ਮੈਂ ਇੱਕ ਗੱਲ ਕਹਿਣਾ, ਮੇਰਾ ਪੰਜਾਬ, ਆਪਾਂ ਸਾਰੇ ਹੀ ਨਾ, ਇਹ ਗੁਰੂਆਂ ਦੀ ਧਰਤੀ ਹੈ, ਪਰ ਅਸੀਂ ਥੋੜ੍ਹੇ ਜਿਹੇ ਗੁਰੂਆਂ ਤੋਂ ਬੇਮੁਖ ਹੋ ਚੁੱਕੇ ਹਾਂ। ਮੈਂ ਝੱਕਦਾ ਨਹੀਂ ਕਹਿਣ ਨੂੰ, ਮੈਂ ਸਾਰੀ ਦੁਨੀਆ ਫਿਰ ਕੇ ਆਇਆ, ਮੈਂ ਇਹ ਨਹੀਂ ਕਦੀ, ਇਹ ਨਹੀਂ, ਅੱਜ ਬਹੁਤ ਬੁਰਾ, ਆਪਾਂ ਉਹ ਗੁਰੂ ਗੋਬਿੰਦ ਸਿੰਘ ਜਿਨ੍ਹਾਂ ਨੇ ਚਾਰ ਲਾਲ ਵਾਰੇ, ਪਿਤਾ ਵਾਰਿਆ, ਸਰਬੰਸ ਵਾਰਿਆ, ਇਹ ਕੋਈ ਛੋਟੀ ਜਿਹੀ ਗੱਲ ਹੈ, ਪਰ ਸਾਰਾ ਪੰਜਾਬ ਮੈਂ ਦੇਖਿਆ ਗੁਰੂ ਤੋਂ ਬੇਮੁਖ ਹੋਇਆ ਪਿਆ। ਮੰਗਣ ਉੱਥੇ ਹੀ ਜਾਂਦੇ ਆ, ਪਰ ਇਹਨਾਂ ਨੂੰ ਦਿੰਦਾ ਕੋਈ ਨਹੀਂ। ਮੈਂ ਤਾਂ ਥੋੜ੍ਹਾ ਮੰਗਿਆ, ਇਹਨੇ ਮੈਨੂੰ ਬਹੁਤਾ ਦਿੱਤਾ ਔਰ ਦੇਣ ਵਾਲਾ ਨਹੀਂ ਥੱਕਿਆ, ਮੈਂ ਲੈਣਾ ਥੱਕ ਗਿਆ। ਮੈਨੂੰ ਇੰਗਲੈਂਡ 'ਚ ਨੌਕਰੀ ਨਹੀਂ ਸੀ ਮਿਲਦੀ, 3 ਮਹੀਨੇ ਮੈਂ ਦਰਦਾਂ ਦੀ ਠੋਕਰਾਂ ਖਾਧੀਆਂ। ਕਹਿੰਦੇ ਦਾੜ੍ਹੀ ਕੱਟ ਕੇ ਆ, ਮੁੰਡੇ ਕਹਿੰਦੇ, ਮੈਂ ਨੌਜਵਾਨ ਜਿਹੜੇ ਕਹਿੰਦੇ ਦਾੜ੍ਹੀ ਕਿਸ ਤਰ੍ਹਾਂ। ਮੈਂ ਕਦੀ ਨਹੀਂ ਕੀਤਾ ਇਹੋ ਜਿਹਾ ਕੰਮ, ਕਿਉਂ ਗੁਰੂ ਦਾ ਹੁਕਮ ਮੰਨਣਾ ਹੈ ਬਸ। ਅੱਜ ਗੁਰੂ ਨੂੰ ਮੰਨਿਆ ਜਾ ਰਿਹਾ, ਪਰ ਹੁਕਮ ਕੋਈ ਵਿਰਲਾ ਮੰਨਦਾ ਹੈ। ਤੇ ਉਹ ਫਿਰ ਅੱਜ 105 ਅੰਗਰੇਜ਼ ਮੇਰੇ ਬੱਚਿਆਂ ਥੱਲੇ ਕੰਮ ਕਰਦੇ ਜੇ। ਇਹ ਗੁਰੂ ਦੀ ਵਡਿਆਈ ਹੋ ਰਹੀ ਜੇ, ਕਿਉਂਕਿ ਜੋ ਸਾਡੇ ਮਾਂ ਪਿਓ ਨੇ ਇੱਥੇ ਸਿੱਖਿਆ ਦਿੱਤੀ ਸੀ, ਅੱਜ ਤੋਂ 60 ਸਾਲ ਪਹਿਲੇ ਵਾਲੇ ਮਾਂ ਪਿਓ ਗੁਰੂ ਦਾ ਹੁਕਮ ਮੰਨਦੇ ਸੀ, ਆਪ ਵੀ ਗੁਰੂ ਦਾ ਹੁਕਮ ਮੰਨਦੇ ਹੋਏ ਬਈ ਸਭ ਸੀਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਆਪਾਂ ਖਾਲੀ ਮੱਥੇ ਹੀ ਟੇਕੀ ਜਾ ਰਹੇ ਹਾਂ।
ਅੱਛਾ ਸਿੰਘ ਸਾਹਿਬ, ਤੁਸੀਂ ਇੱਧਰੋਂ ਪੰਜਾਬ ਤੋਂ ਕਿੱਥੋਂ ਦੇ ਰਹਿਣ ਵਾਲੇ?
ਮਾਫ਼ ਕਰਨਾ, ਮੈਂ ਦਿੱਲੀ ਦਾ ਜੰਮਪਲ ਹਾਂ, ਪਰ ਮੈਨੂੰ ਪੰਜਾਬ ਦੀ ਧਰਤੀ ਨਾਲ ਪਿਆਰ ਹੈ, ਮੇਰੇ ਗੁਰੂਆਂ ਦੀ ਧਰਤੀ ਹੈ। ਦੂਜਾ ਮੈਂ ਸਕੂਲਾਂ 'ਚ ਜਾਂਦਾ ਵਾਂ। ਮੈਂ ਪਿਛਲੇ 15 ਸਾਲਾਂ 'ਚ 2 ਲੱਖ ਬੱਚਿਆਂ ਨੂੰ 15 ਮਿੰਟ ਬੇਟੇ ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਜਾਇਆ ਕਰੋ ਬਸ। ਸਾਡੇ ਮਾਂ ਪਿਓ ਸਾਨੂੰ ਕੁੱਟ ਪੈਂਦੀ ਸੀ ਜਪਜੀ ਸਾਹਿਬ ਪਾਠ ਕੀਤੇ ਬਗੈਰ ਚੂਹੇ। ਉਹ ਮੈਂ 2 ਲੱਖ ਬੱਚਾ ਬਣਾ ਚੁੱਕਾ। ਤੇ ਬਾਕੀ ਪੜ੍ਹਾਈ ਦੀ ਲੋੜ ਹੈ, ਸਮੇਂ ਦੀ ਲੋੜ ਹੈ ਪੜ੍ਹਾਈ। ਮੇਰੀਆਂ ਭੈਣਾਂ ਅੱਜ ਰੁਮਾਲੇ ਚੜ੍ਹਾਈ ਜਾਂਦੇ, ਉਹ ਸਾੜੀ ਜਾਂਦੇ, ਗੁਰਦੁਆਰੇ ਬਣਾਈ ਜਾਂਦੇ, ਬੱਚੇ ਤਾਂ ਬਹਿੰਦੇ ਨਹੀਂ। ਸੋ ਮੈਂ ਕੋਈ ਮਰਿਆਦਾ ਤੋੜਨ ਦੀ ਗੱਲ ਨਹੀਂ ਕਰਦਾ, ਰੁਮਾਲਾ ਤਾਂ ਹੀਰਿਆਂ ਦਾ ਵੀ ਥੋੜ੍ਹਾ ਹੈ, ਪਰ ਜਦੋਂ ਅਸੀਂ ਪਾਠ ਆਪ ਪੜ੍ਹਾਂਗੇ ਨਾ, ਉੱਥੇ ਲਿਖਿਆ ਅਕਲੀ ਕੀਚੇ ਦਾਨ। ਤੇ ਹੁਣ ਸਮੇਂ ਦੀ ਲੋੜ ਹੈ ਪੜ੍ਹਾਈਆਂ ਕਰਾਈਏ ਆਪਣੇ। ਜਾਣ ਬੁੱਝ ਕੇ ਪੰਜਾਬ ਨੂੰ ਅਨਪੜ੍ਹ ਰੱਖਿਆ ਜਾ ਰਿਹਾ ਹੈ।
ਅੱਛਾ, ਅੱਜ ਦੇ ਮੌਜੂਦਾ ਹੜ੍ਹਾਂ ਦੇ ਹਾਲਾਤਾਂ 'ਚ ਕੀ ਸੁਨੇਹਾ ਦੇਣਾ ਚਾਹੋਗੇ? ਅੱਜ ਮਦਦ ਦੇ ਹੱਥ ਅੱਗੇ ਵਧਾਉਣ ਦੀ ਲੋੜ ਹੈ, ਕੀ ਕਹਿਣਾ ਚਾਹੋਗੇ ਹੋਰ ਲੋਕਾਂ ਨੂੰ ਜਿਹੜੇ ਅੱਜ ਵੀ ਪ੍ਰਮਾਤਮਾ ਦੀ ਕਿਰਪਾ ਨਾਲ ਚੰਗੇ ਥਾਵਾਂ ਤੇ ਬੈਠੇ ਨੇ, ਪਰ ਇਹਨਾਂ ਦੇ ਹਾਲਾਤ ਵਿਚਾਰਿਆਂ ਦੇ ਹਰ ਪਾਸੇ ਪਾਣੀ ਹੈ, ਹੋਰ ਕੁਝ ਵੀ ਨਹੀਂ ਹੈ?
ਮੈਂ ਇਹੀ ਕਹਾਂਗਾ ਸਾਰਿਆਂ ਨੂੰ, ਜਿਨ੍ਹਾਂ ਤੇ ਗੁਰੂ ਦੀ ਬਖਸ਼ਿਸ਼ ਹੈ, ਆਓ ਰਲ ਮਿਲ ਕੇ ਆਪਾਂ ਸਾਰੇ ਆਪਣੇ ਦਸਵੰਧ ਨੂੰ ਸਹੀ ਜਗ੍ਹਾ ਲਗਾਈਏ, ਲੋੜਵੰਦਾਂ ਦੀ ਮਦਦ ਕਰੀਏ। ਸਾਡੇ ਗੁਰੂ ਦਾ ਹੁਕਮ ਹੈ, ਉਹੀ ਮੇਰੇ ਕੋਲ ਪਰਮਾਤਮਾ ਕਰਵਾ ਰਿਹਾ, ਕਿਉਂਕਿ ਮੈਂ ਦੁਨੀਆ ਜਾ ਕੇ ਲੋਕਾਂ ਨੂੰ ਕਹਿਣਾ, ਮੈਨੂੰ ਪੈਸੇ ਨਾ ਦਿਓ, ਮੈਂ ਖਾ ਜਾਵਾਂਗਾ ਜੱਜ। ਤੁਸੀਂ ਆਓ ਪੰਜਾਬ ਦੇ ਬੱਚਿਆਂ ਨੂੰ ਪੜ੍ਹਾਈਆਂ ਕਰਾ ਦਿਓ। ਇਹ ਬੱਚਾ ਟੈਲੀਫੋਨ ਨੰਬਰ ਹੈ, ਬੱਚੇ ਦਾ ਐਡਰੈਸ ਜੇ, ਤੇ ਇੱਕ ਪੀਜ਼ਾ ਘੱਟ ਖਾ ਲਵੋ, ਬੱਚਾ ਪੜ੍ਹ ਜਾਂਦਾ ਹੈ। ਤੇ ਉਹ ਫਿਰ ਬੱਚਾ ਆਪਾਂ ਸਪਾਂਸਰ ਕਰਾ ਦੇਣੇ ਆ। ਅੱਜ ਤਕਰੀਬਨ 6000 ਬੱਚਾ ਸਕੂਲਾਂ 'ਚ ਪੜ੍ਹਾਈਆਂ ਕਰ ਰਿਹਾ ਹੈ ਔਰ ਬੱਚੇ ਵੱਡੀ ਵੱਡੀ ਕੁਰਸੀਆਂ ਤੇ ਬਿਠਾਣੇ ਆ। ਤੇ ਜਿੱਥੇ ਇਹ ਹੁਣ ਹੜ੍ਹ ਆਇਆ ਪਿਆ, ਇਹ ਹੁਣ ਆਪਾਂ ਪੂਰਾ ਮਹੀਨਾ ਖੰਡ, ਮੇਰੀ ਪੂਰੀ ਟੀਮ ਹੈ, ਆਪਾਂ ਇਹ ਸੇਵਾ ਕਰਨੀ ਹੈ ਬਈ ਜਿੱਥੇ ਤੇ ਕਿਸੇ ਨੂੰ ਕੋਈ ਚੀਜ਼ ਲੋੜ ਹੈ, ਆਪਾਂ ਪਹੁੰਚਾਵਾਂਗੇ। ਇੱਥੋਂ ਦੇ ਲੋਕਾਂ ਨੂੰ ਪੁੱਛ ਲਈਦਾ ਹੈ ਤੇ ਆਪਾਂ ਇੱਥੇ ਸੇਵਾ ਕਰੀ ਜਾਵਾਂਗੇ, ਗੁਰੂ ਸਾਹਿਬ ਕਰਾਉਂਦੇ ਪਏ ਆ। ਪਰ ਉਹੀ ਮੈਂ ਚਾਹਨਾ ਕਿ ਦਿਖਾਵੇ ਵਾਸਤੇ ਇੰਨਾ ਲੰਗਰ ਨਾ ਲਾਓ, ਲੰਗਰ ਬਹੁਤ ਰਜੇ ਨੂੰ ਰਜਾਈ ਜਾ ਰਹੇ ਹੋ, ਹੈ ਨਾ, ਰੁਮਾਲੇ ਸਾੜੀ ਸੁੱਟੀ ਜਾਂਦੇ ਆ, ਗੁਰਦੁਆਰੇ ਬੱਚਾ ਬੈਠ ਨਹੀਂ ਰਿਹਾ। ਸਾਰੀ ਦੁਨੀਆ 'ਚ ਗੁਰਦੁਆਰੇ ਬਣਾਵਾਂਗੇ, ਰਾਜ ਕਰੇਗਾ ਖਾਲਸਾ। ਪਰ ਆਪਾਂ ਅਕਲੀ ਕੀਚੇ ਦਾਨ, ਆਪਣੇ ਪੰਜਾਬ ਨੂੰ ਖੜ੍ਹਾ ਕਰਨਾ ਹੈ ਨਾ, ਇੱਕ ਤਾਂ ਗੁਰੂ ਨਾਲ ਜੋੜਿਆ ਜਾਏ ਇਹਨਾਂ ਨੂੰ, ਗੁਰੂ ਦਾ ਹੁਕਮ ਮੰਨਣ ਸਾਰੇ, ਔਰ ਦੂਜਾ ਇਹਨਾਂ ਨੂੰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਆਂ ਜਾਣ। ਐਜੂਕੇਸ਼ਨ ਸਭ ਤੋਂ ਵੱਡੀ, ਵਿਦਿਆ ਦਾ ਲੰਗਰ ਸਭ ਤੋਂ ਵੱਡੀ, ਪ੍ਰਚਾਰਕ ਵੀ ਕਹਿ ਰਿਹਾ, ਵਿਦਿਆ ਲੰਗਰ ਲਾਇਆ ਜਾਵੇ ਤੇ ਗੁਰੂ ਮਿਹਰ।
ਤਾਂ ਇਹ ਗੁਰੂ ਦੇ ਸਿੱਖ ਨੇ ਜੀ, ਯੂਕੇ ਤੋਂ ਆਏ ਨੇ, ਕਹਿੰਦੇ ਦੁਨੀਆ ਘੁੰਮ ਲਈ, ਪਰ ਇਸ ਧਰਤੀ ਤੇ ਜਦੋਂ ਅੱਜ ਮੁਸੀਬਤ ਆਈ ਆ ਤਾਂ ਇਹ ਗੁਰੂ ਦਾ ਸਿੱਖ ਲੋੜਵੰਦਾਂ ਦੇ ਲਈ ਜ਼ਰੂਰਤ ਮੁਤਾਬਕ ਸਮਾਨ ਲੈ ਕੇ ਪਹੁੰਚ ਗਿਆ। ਤੇ ਇਹ ਖਾਸੀਅਤ ਹੈ ਜੀ ਗੁਰੂਆਂ ਪੀਰਾਂ ਦੀ ਧਰਤੀ ਦੀ ਤੇ ਉਸ ਗੁਰੂ ਦੀ ਸਿੱਖਿਆ ਦੀ ਕਿ ਜਦੋਂ ਕਿਸੇ ਤੇ ਵੀ ਮੁਸੀਬਤ ਆਉਂਦੀ ਆ ਤਾਂ ਫਿਰ ਕੁਝ ਵੀ ਲੁਕਾਉਂਦੇ ਨਹੀਂ, ਸਾਹਮਣੇ ਖੁੱਲ੍ਹ ਕੇ ਦਾਨ ਕਰਦੇ ਨੇ, ਸੇਵਾ ਕਰਦੇ ਨੇ। ਤਾਂ ਅੱਜ ਪੰਜਾਬ ਦੇ ਜਿਹੜੇ ਲੋਕ ਪੀੜਤ ਨੇ, ਹੜ੍ਹਾਂ ਦੀ ਮਾਰ ਹੇਠ ਨੇ, ਉਹਨਾਂ ਦੇ ਵੱਲ ਮਦਦ ਦਾ ਹੱਥ ਵਧਾਉਣ ਦੀ ਜ਼ਰੂਰਤ ਹੈ, ਜਿਹੜਾ ਕੰਮ ਇਸ ਤਰ੍ਹਾਂ ਦੇ ਸੇਵਾਦਾਰ ਕਰ ਰਹੇ ਨੇ। ਕੈਮਰਾਮੈਨ ਰਜਿੰਦਰ ਕੁਮਾਰ ਦੇ ਨਾਲ ਨਪਿੰਦਰ ਸਿੰਘ ਬਰਾੜ, ਨਿਊਜ਼ 18, ਫਿਰੋਜ਼ਪੁਰ।